ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੌਂ ਜਲਸੇਦਾਰਾਂ ਇੱਕ ਸਟੇਜ ਦੇ ਉੱਤੋਂ ਆਰਾਮ ਗੜੀਆ ਭਾਈਚਾਰੇ ਸਵਰਨ ਕਰਪਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਆਰਾਮ ਗੜੀਆ ਭਾਈਚਾਰੇ ਸਵਰਨ ਕਰਪਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤਾਂ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਰਦਾ ਕਿ ਮੈਨੂੰ ਸਵਤ ਪਕਸ਼ਨ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧਿਤ ਸਾਰੇ ਭਾਈਚਾਰੇ ਐਸ ਸੀ ਬੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਜੇ ਨੇ ਸਵਤ ਪਕਸ਼ਨ ਤੇ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਵਾਲ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ ਸਮੂਹ ਸਵਰਨਗਰ ਭਾਈਚਾਰਾ ਮੇਰੀ ਇਸ ਉਹਨੂੰ ਮਾਫ ਕਰਨਗੇ ਵੱਡਾ ਦੇ ਕੇ ਮੈਨੂੰ ਕੁਝ ਕਰਨ ਦਾ ਮੌਕਾ ਦੇਣਗੇ ਕਿਸੇ ਪੰਚਾਇਤ ਜਿਹੜਾ ਪੁਰੀ ਜਿਹੜਾ ਟਾਲੀ ਨਾਲ ਜਿਹਨੂੰ ਗਲਤੀ ਕਰਦੇ ਬਿਲਕੁਲ ਜਿਹੜੇ ਸਵਰਨਕਰ ਭਾਈਚਾਰੇ ਨਾਲ ਜਿਹਨਾਂ ਗਲਤ ਹੋਈ ਹੈ ਬਿਲਕੁਲ ਜਿਹੜੇ ਸਭਾ ਦੇ ਪੰਜਾਬ ਪੜੀਆ ਸਾਹਮਣੇ ਦੇ ਇੱਕ ਸਵਰਨਕਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਬਰਮਾ ਜੀ ਉਹਨਾਂ ਨਾਲ ਵੀ ਗੱਲ ਹੋਈ ਹੈ ਮੈਂ ਫਿਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਜਿਹੜੀ ਇਹ ਭੁੱਲ ਮੇਰੇ ਕੋਲ ਜਾਲੀਨ ਜਾਰੇ ਵਿੱਚ ਹੋਈ ਆ ਮੇਰਾ ਮਕਸਦ ਨਹੀਂ ਕਿ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਉੱਤਰਾ ਕੇ ਜੇ ਕੋਈ ਗੱਲ ਹੋਈ ਆ ਤੇ ਮੈਂ ਕਿਹਾ ਕਿ ਕਿਸੇ ਸਥਾਨ ਤੇ ਜਾ ਰਹੇ ਨਹੀਂ ਅਪਾਣਾ ਨੇ ਰਾਤ ਕਰੀ ਆ ਜਾਨ ਸਵਰਨਕਰ ਭਾਈਚਾਰੇ ਦੇ ਕਿਸੇ ਸਥਾਨ ਤੇ ਵਰਲਡ ਕਿਉਂ ਬਣਾਈ ਹੈ ਸਾਹਮਣੇ ਦੇਖਦੇ ਜੀ ਸਾਹਮਣੇ ਬਿਲਕੁਲ ਜੀ ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਰ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਅਸ਼ਹੀਦ ਭਾਈ ਪ੍ਰਤਾਪ ਸਿੰਘ ਨਾਲ ਉੱਥੇ ਵੀ ਨਤਮਸਤਕ ਹੋ ਗਿਆ ਏ ਅੱਜ ਮਹਾਰਾਜਾ ਜਸਾ ਸਿੰਘ ਜੀ ਦੇ ਦੇਖੇ ਉੱਥੇ ਵੀ ਨਤ ਪਸਤਕਾਂ ਵਾਂਗ ਤੇ ਉਹ ਤਾਸਰਾ ਲੈ ਕੇ ਰਾਮਗੜੀਆ ਪੁੰਗਾ ਜੀ ਦਾ ਬਾਬਾ ਜਸਾ ਸਿੰਘ ਜੀ ਰਾਮਗੜੀਆ ਮਹਾਰਾਜਾ ਜੀ ਪਹਿਲਾਂ ਉਹਨਾਂ ਦਾ ਤਾਸਰਾ ਲੈ ਕੇ ਅਕਾਲ ਤਖਤ ਸਪਾਦਸ਼ਾ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉੱਥੋਂ ਉਹ ਤਾਸਰਾ ਲੈ ਕੇ ਤੇ ਮਹਾਰਾਜਾ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲਣਾ ਹੋਵੇ ਇਹ ਅਜਿਹੇ ਬੱਚਾ ਬੋਲਣ ਆਇਆ ਸਾਡੇ ਇੱਕ ਨੌਜਵਾਨ ਨੇ ਨਸ਼ੇ ਦੇ ਲੈ ਕੇ ਬੁਧੇ ਨੂੰ ਲੈ ਕੇ ਆਪਾਂ ਰਪੀਨ ਕੀਤੀ ਹੈਗੀ ਉਹ ਵਿਰੋਧ ਸਮੇਲੋਂ ਅਪੀਲ ਸਮੇਲੋਂ ਦੀ ਕਿ ਪੰਜਾਬ ਚੋਂ ਨਸ਼ਾ ਖਤਮ ਕਰ ਲੋ ਸਾਨੂੰ ਹੋਰ ਕਿਸੇ ਦੀ ਲੋੜ ਨਹੀਂ ਚੱਲ ਬਿਲਕੁਲ ਆ ਸਰਕਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ ਨਸ਼ਿਆ ਰੂਪੀ ਸ਼ਿਵੰਦ ਰਿਹਾ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਦੀ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਵੱਲੋਂ ਵੀ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇਪ ਫੜੀ ਜਾਂਦੀ ਆ ਪਤਾ ਤੇ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਗੀ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇੰਨਾ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਕਾ ਪਿੱਛੇ ਰਹਿਣ ਦਿੱਤਾ ਜੂ ਫੇਰੇ ਜ਼ਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਤਿੰਨ ਪੰਜ ਮਹੀਨਿਆਂ ਚ ਬੰਦੀ ਰਹੀਆਂ ਜਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬੰਦ ਹੋ ਸਕਦਾ ਬਾਰਡਰ ਏਰੀਆ ਬਹੁਤ ਆਂਦਾ ਪੰਜਾਬ ਨੂੰ ਉੱਥੋਂ ਨਸ਼ਾ ਬਹੁਤ ਆਂਦਾ ਡਰੋਨ ਦਾ ਹੀ ਨਸ਼ਾ ਆ ਰਿਹਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਬੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਤਨਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਸਾਹਮਣੇ ਦੇ ਕੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਰ ਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਇਨ ਦੇ ਨਾਲ ਬੰਦੇ ਫੜੇ ਆ ਪੰਜ ਛੇ ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਖੇਪਾਂ ਐ ਬਾਡਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਇਹ ਸੈਂਟਰ ਸਰਕਾਰ ਚਾਵੇ ਤੇ ਇਹ ਸਾਰਾ ਜ਼ਹਿਰ ਬੰਦ ਹੋ ਸਕਦਾ ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਪੰਜਾਬ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਅੱਜ ਸਾਡਾ ਕਿੰਨੀ ਕੀ ਚੁਣੌਤੀ ਨਾਲ ਵੇਖਦੇ ਹੋ ਜੀ ਬਿਲਕੁਲ ਜਿਹੜਾ ਜ਼ਹਿਰ ਆਇਆ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਏ ਆ ਕਿ ਯਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਸ ਅਫਸਰ ਜਿਹੜੇ ਨੇ ਉਹਨਾਂ ਦੋਨ ਸ਼ਾਮਤਾਂ ਦੋਨ ਸ਼ਬਦ ਕਰ ਰਹੇ ਨੇ ਕਿ ਇਸ ਤਰ੍ਹਾਂ ਉਹਨਾਂ ਨੇ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਜਿਹੜਾ ਵਾਹਿ ਕੁਮਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਇਹ ਉਹਨਾਂ ਦੇ ਰਾਗਵ ਚੱਡਾਈ ਦਾ ਨਾਮ ਲੈ ਲਿਆ ਜੀ ਪੂਰੀ ਕੰਦਨਾ ਵੀ ਪਛਾਇਆ ਗਈ ਜੀ ਉਹਨਾਂ ਦੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾਂ ਸਬੂਤ ਤੋਂ ਇਹ ਵੀ ਗਲਤ ਗੱਲ ਆ ਤੇ ਬਾਕੀ ਤੁਸੀਂ ਜਿਹੜੀ ਇਹ ਰਗਵ ਚੱਡਾ ਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੁਵਰ ਵੀ ਜੇ ਪ੍ਰਤਾਪ ਜੀ ਦੱਸ ਸਕਦੇ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਨੂੰ ਕਿੱਡੀ ਗ੍ਰੇਨੀ ਚਾਹਤ ਗੰਗੂ ਮੇਂ ਇੱਕੋ ਅੱਜ ਮੈਂ ਗੁਰੂ ਮਹਾਰਾਜ ਦੇ ਇਥੇ ਹਾਜ਼ਰੀ ਲਵਾਉਣਾ ਆ ਆਪਾਂ ਸਿਆਸਤ ਦੀ ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ ਸਿਆਸਤ ਦੀ ਗੱਲ ਨਾ ਕਰੀਏ ਇਹ ਆਪਾ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆਜੂਗਾ ਗੁਰੂ ਸਾਹਿਬ ਦੇ ਦਰਬਾਰ ਤੋਂ ਅੱਛੀ ਇੱਕ ਗੱਲ ਹੋ ਰਹੀ ਹੈ ਕਿ ਤਰ੍ਹਾਂ ਦੇ ਸਵਾਲ ਲਾ ਰਹੇ ਅੱਜ ਤੱਕ ਨਹੀਂ ਨੌਜਵਾਨ ਨੇ ਜਿਹੜੀ ਗੱਲ ਕੀਤੀ ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ ਇਹ ਗੱਲਾਂ ਜੈਨੂਇਨ ਨੇ ਆਪ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ ਇੱਕੋ ਇਹ ਇਹ ਸਰਕਾਰ ਦੇ ਸਵਾਲ ਚਾਹੁੰਦੇ ਆ ਸਰਕਾਰ ਤੇ ਕਿਹਾ ਕਿ ਜੇ ਪੰਜਾਬ ਚ ਸਰਕਾਰ ਆਵਾਜ਼ ਨਹੀਂ ਬਾਟਦੀ ਆ ਫਿਰ ਹਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਹੋਣ ਬਿਲਕੁਲ ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ ਇਹ ਤੇ ਸਾਡੀ ਵੀ ਸੋਚ ਇਹੋ ਆ ਪਈਏ ਜ਼ਹਿਰ ਬੰਦ ਹੋਵੇ ਜਿਹੜੇ ਯੈਰ ਨਾ ਮਾਵਾ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ ਤੇ ਉਹ ਯੈਰ ਬੰਦ ਹੋਣਾ ਚਾਹੀਦਾ ਵੇਖੋ ਇਹ ਜੰਗਲ ਦੀ ਆਗਿਆ ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਏ ਪਾਏ ਉਹੋ ਹੀ ਪਾਏ ਆ ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਯੈਰ ਜਿਹੜਾ ਆਪਾਂ ਪਹਿਲਾਂ ਇਲਾਕੇ ਦੇ ਵਿੱਚ ਆਇਆ ਗਲੀ ਮੱਲੇ ਚ ਆਇਆ ਆਂਡ ਕਮਾਂਡ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੱੜ ਜਣੀ ਇਹ ਯੈਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ ਸਾਡਾ ਆਪ ਇਹ ਮੇਨ ਏਜੰਡਾ ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ ਡੀਐਸਪੀ ਐਸਐਚਓ ਐਸਐਸਪੀ ਸਾਰਿਆਂ ਨੂੰ ਸਾਡੇ ਵੱਲੋਂ ਵੀ ਤੈਅ ਦਿਆ ਵੀ ਜੇ ਕੋਈ ਸਮੱਗਲਰ ਫੜਿਆ ਜਾਂਦਾ ਉਹਦੇ ਤੇ ਠੋਕੇ ਕਾਰਵਾਈ ਕਰੋ ਤੇ ਜੇ ਕੋਈ ਸਾਡੇ ਆਗੂ ਉਹਦੇ ਪਿੱਛੇ ਫੋਨ ਕਰਦਾ ਸਾਡੇ ਆਗੂ ਤੇ ਵੀ ਠੋਕੇ ਪਰਚਾ ਕਰੋ ਇਹਨਾਂ ਨੂੰ ਜ਼ਿੰਮੇਵਾਰੀ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਦੇ ਆਗੂਆਂ ਨੇ ਜ਼ਿੰਮੇਵਾਰੀ ਲੈਣੀ ਚਾਹੀਦੀ ਦੇਖੋ ਮੈਂ ਇਹ ਗੱਲ ਦੱਸਾਂ ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ ਉਹਨਾਂ ਕਰਕੇ ਚੰਗੇ ਅਫਸਰਾਂਲੇ ਵੀ ਉਂਗਲ ਉਠਣ ਲੱ ਪੈਂਦੀ ਆ ਨਿਗਾ ਜਿਹੜੀ ਆ ਉਹ ਟੇਟੀ ਨਾਲ ਵੇਖਣ ਲੱ ਪੈਂਦੇ ਲੋਕ ਜਿਹੜੇ ਕੋਈ 1-2% ਮਾੜੇ ਅਫਸਰ ਆ ਇਹ ਤੇ ਉਹਨਾਂ ਨੂੰ ਸੋਚ ਸਮਝ ਆਈ ਦੀ ਵੀ ਅਸੀਂ ਠੀਕ ਸਿਸਟਮ ਚਲਾਇਆ